ਲੈ ਮੇਰੇ ਵੀਰੋ, ਕਹਿੰਦੇ ਟਾਈਮ ਹੋ ਗਿਆ ਬਾਰਾਂ ਤੇ ਸੂਰਜ ਵੀ ਜਮਾਂ ਸਿਰ ਦੇ ਉੱਤੇ ਆ ਗਿਆ। ਹੁਣ ਚੋਬਰਾਂ ਨੇ ਸਮਾਨ ਸਮੂਨ ਕੱਸ ਲਿਆ ਤੇ ਕਹਿੰਦੇ ਰੋਟੀ ਪਾਣੀ ਬਾਹਲਾ ਖਾ ਲਿਆ, ਲਵੀ ਕੇ ਘਰੇ ਰੁਕੇ ਸੀਗੇ। ਇਹ ਜਿਹੜਾ ਮੁੰਡਾ ਇਹ ਸਾਡੇ ਨਾਲ ਹੀ ਕੰਮ ਕਰਦਾ ਸੀ।
ਇਹ ਗੋਲੀ ਵਾਲੀ ਹੈ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਨਵਾਂ ਬਲੌਗ ਬਣਾਉਣ ਲੱਗਿਆ, ਨਵੇਂ ਸਾਈਕਲ ਤੇ ਸ਼ੁਰੂਆਤ ਕਰ ਰਹੇ ਹਾਂ ਅਸੀਂ ਭਾਰਤ ਘੁੰਮਣ ਦੀ। ਤੇ ਇਹ ਰਸਤਾ ਕਿੰਨਾ ਕੁ ਲੰਬਾ ਹੋਊਗਾ, ਕਿੰਨਾ ਕੁ ਛੋਟਾ ਹੋਊਗਾ, ਇਹ ਤਾਂ ਸਾਨੂੰ ਨਹੀਂ ਪਤਾ। ਤੁਸੀਂ ਸਾਡੀ ਵੀਡੀਓ ਜ਼ਰੂਰ ਦੇਖਿਓ।
ਤੇ ਬਈ ਆਪਣਾ ਇਹ ਭਰਾ ਸੰਦੀਪ, ਜਿਹਦੇ ਪੇਜ ਦਾ ਨਾਂ ਹੈਗਾ Sandeep Da Safarnama, ਠੀਕ ਹੈ। ਇਹ ਨਵੀਆਂ ਵੀਡੀਓ ਬਣਾਉਣ ਲੱਗਿਆ ਗਾ ਅੱਜ ਪਹਿਲੀ ਵਾਰੀ, ਥੋੜਾ ਜਿਹਾ ਹਜੇ ਬੋਲਿਆ ਵੀ ਨਹੀਂ ਜਾਂਦਾ ਜਾਂ ਮੈਂ ਤਾਂ ਬਲੌਗ ਪਹਿਲਾਂ ਤੋਂ ਬਣਾਉਣਾਗਾ, ਇਹਦੀ ਅੱਜ ਪਹਿਲੀ ਵਾਰੀ ਪਹਿਲਾ ਹੀ ਬਲੌਗ ਆ ਨਵੇਂ ਵੀਡੀਓ ਬਣਾਉਂਦਾਗਾ। ਤੇ ਅਸੀਂ ਸਾਰਾ ਇੰਡੀਆ ਘੁੰਮਣਾਗਾ ਸਾਈਕਲ ਤੇ, ਠੀਕ ਹੈ ਨਾ ਜੀ। ਤੇ ਬਾਬਾ ਮਿਹਰ ਕਰੇ ਹਨਾ। ਤੇ ਇਹਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਨਵਾਂ ਵੀਡੀਓ ਆ, ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ, ਕੀ ਤੰਗੀ ਆਉਂਦੀ ਹੈਗੀ ਹਨਾ, ਕੀ ਖਾਣਾ ਪੀਣਾ, ਕੁਝ ਵੀ ਨਹੀਂ ਪਤਾ। ਅਸੀਂ ਨਵੇਂ ਬੰਦੇ ਆ, ਨਵਾਂ ਹੀ ਐਕਸਪੀਰੀਅੰਸ ਹੈ ਇਸ ਇਸ ਕੰਮ 'ਚ ਸਾਡਾ, ਠੀਕ ਹੈ ਜੀ। ਤੇ ਹੁਣ ਅਸੀਂ ਚੱਲਦੇ ਆਂਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰਦੁਆਰੇ ਛੇ ਬਵੰਜਾ ਤੇ ਮੱਥਾ ਟੇਕ ਕੇ ਅਰਦਾਸ ਕਰਵਾ ਕੇ ਚੋਬਰ ਚੱਲ ਪਏ ਤੇ ਸੱਤ ਵਜੇ ਕਹਿੰਦੇ ਪੱਟ ਫੁੱਲ ਗਏ, ਹਵਾ ਸਾਹਮਣੇ ਚੱਲਦੀ ਐ। ਕਹਿੰਦੇ ਇੱਧਰ ਦੇਖੋ ਮਾਰਕਸ ਮੁਕਸ ਲੱਗੀ ਜਾਂਦੇ, ਮਿੱਟੀ ਨਾ ਪੈ ਜੇ। ਕਹਿੰਦੇ ਕਹਿੰਦੇ ਏਸੀਆਂ ਚੋਂ ਆਏ ਆ ਮੁੰਡੇ। ਕਹਿੰਦੇ ਆਹ ਲਿਖਾਇਆ ਤਾਂ ਸੌਖਾ, ਜਦੋਂ ਇਹ ਪੂਰਾ ਕਰਾਂਗੇ ਪੈਰਾਂ ਦੀਆਂ ਤਲੀਆਂ ਘਸ ਜਾਣੀਆਂ। ਚੋਬਰੋ ਕੀ ਬਣੂਗਾ?
ਹਾਲ ਮਾੜਾ ਹੀ ਹੈ।
ਲੈ ਮੇਰੇ ਵੀਰੋ, ਕਹਿੰਦੇ ਟਾਈਮ ਹੋ ਗਿਆ ਬਾਰਾਂ ਤੇ ਸੂਰਜ ਵੀ ਜਮਾਂ ਸਿਰ ਦੇ ਉੱਤੇ ਆ ਗਿਆ। ਹੁਣ ਚੋਬਰਾਂ ਨੇ ਸਮਾਨ ਸਮੂਨ ਕੱਸ ਲਿਆ ਤੇ ਕਹਿੰਦੇ ਰੋਟੀ ਪਾਣੀ ਬਾਹਲਾ ਖਾ ਲਿਆ, ਲਵੀ ਕੇ ਘਰੇ ਰੁਕੇ ਸੀਗੇ। ਇਹ ਜਿਹੜਾ ਮੁੰਡਾ ਇਹ ਸਾਡੇ ਨਾਲ ਹੀ ਕੰਮ ਕਰਦਾ ਸੀ ਵੋਕ ਸਟੋਰ ਤੇ, ਉਹਦੇ ਘਰੇ ਰੁਕੇ ਸੀ।
ਇਹ ਗੋਲੀ ਵਾਲੀ ਹੈ,
ਸਮਾਨ ਸਲਾ ਬਾਹਲਾ ਖਾ ਲਿਆ ਤੇ ਹੁਣ ਸਾਹ ਹੀ ਨਹੀਂ ਆਉਂਦਾ ਤੇ ਟਾਈਮ ਵੀ ਬਾਰਾਂ ਵੱਜ ਗਏ ਆ। ਹੁਣ ਦੇਖੋ ਕੀ ਬਣੂਗਾ, ਸਿਖਰ ਦੁਪਹਿਰਾ ਹੋ ਗਿਆ। ਚੰਗਾ ਲਵੀ ਬਾਈ, ਹੁਣ ਤੇਰੇ ਵਿਆਹ ਤੇ ਆਵਾਂਗੇ ਅਸੀਂ, ਠੀਕ ਹੈ?
ਚੰਗਾ ਬਈ, ਚੰਗਾ। ਠੀਕ ਹੈ, ਠੀਕ ਹੈ।
ਉਹ ਸਾਨੂੰ ਧੱਕੇ ਮਾਰ ਕੇ ਕੱਢਿਓ, ਛੇ ਸੱਤ ਦਿਨ ਖੁਰਦੂ ਪਾ ਕੇ ਜਾਣਾ, ਬੇਬੇ ਨੂੰ ਕਹਿ ਦੀ, ਠੀਕ ਹੈ? ਚੰਗਾ ਬਾਈ, ਚੱਲਦੇ ਹਾਂ ਹੁਣ ਇੱਥੋਂ। ਚੰਡੀਗੜ੍ਹ ਤੋਂ ਆਪਾਂ ਬਰਨਾਲੇ ਨੂੰ ਆਉਂਦੇ ਹਾਂ, ਬਰਨਾਲੇ ਤੋਂ ਬਠਿੰਡੇ ਨੂੰ ਜਾਂਦੇ ਹਾਂ, ਉਦੋਂ ਆਊਟਲੈਟ ਆਉਂਦਾ ਹੰਡਿਆਇਆ ਆਊਟਲੈਟ। ਬਹੁਤ ਘੈਂਟ ਜਗ੍ਹਾ, ਲੋਕੇਸ਼ਨ ਬਹੁਤ ਘੈਂਟ ਹੈ, ਦੇਖਣ ਵਾਲੀ ਚੀਜ਼ ਹੈ। ਇੰਨੀ ਘੈਂਟ ਵਾਈਬ ਆਉਂਦੀ ਨਾ, ਨਜ਼ਾਰਾ ਹੀ ਵੱਜ ਜਾਂਦਾ ਹੈ। ਬਹੁਤ ਘੈਂਟ ਲੋਕੇਸ਼ਨ ਹੈ, ਜਦੋਂ ਵੀ ਆਓ ਆਹ ਚੀਜ਼ ਤੇ ਵਿਜ਼ਿਟ ਕਰਕੇ ਜ਼ਰੂਰ ਜਾਇਓ।
ਚਲੋ ਚਲੋ। ਬਰਨਾਲਾ ਆਊਟਲੈਟ ਤੋਂ ਬਾਈ ਸਾਡਾ ਸਫ਼ਰ ਫੇਰ ਜਾਰੀ ਹੋ ਚੁੱਕਿਆ ਹੈਗਾ। ਗਾਂਹ ਦੇਖਦੇ ਹਾਂ। ਵੈਸੇ ਸ਼ਾਮ ਜੀ ਹੋਈ ਪਈ ਹੈਗੀ, ਮੌਸਮ ਥੋੜ੍ਹਾ ਜਿਹਾ ਖਰਾਬ ਆ, ਇਸ ਕਰਕੇ ਸਾਨੂੰ ਅੱਜ ਛੇਤੀ ਰੁਕਣਾ ਪਊਗਾ। ਹਵਾ ਵੀ ਬਹੁਤ ਤੇਜ਼ ਚੱਲਦੀ ਹੈ, ਇਸ ਕਰਕੇ ਸੱਚ ਦਾ ਪੱਟ ਸਾਡੇ ਬਾਈ ਜਮਾਂ ਥੱਕੇ ਪਏ ਆ, ਇਹ ਥੱਕ ਵੀ ਗਏ। ਤੇ ਅਸੀਂ ਹੁਣ ਛੇਤੀ ਛੇਤੀ ਜਾ ਕੇ ਬਰਨਾਲੇ ਦੇ ਏਰੀਏ 'ਚ ਕੋਈ ਗੁਰਦੁਆਰਾ ਲੱਭਦੇ ਆਂਗੇ।
ਅਸੀਂ ਸੱਤ ਕੁ ਵਜੇ ਬਰਨਾਲੇ ਪਹੁੰਚ ਗਏ ਸੀ ਸਿੰਘ ਸਭਾ ਗੁਰਦੁਆਰੇ। ਇੱਥੇ ਸਾਨੂੰ ਰੂਮ ਰਾਮ ਮਿਲ ਗਿਆ ਵਧੀਆ ਰਹਿਣ ਸਹਿਣ ਨੂੰ, ਸਵਾਦ ਵਧੀਆ ਰੂਮ ਮਿਲ ਗਿਆ ਇੱਥੇ ਰਹਿਣ ਲਈ। ਅਸੀਂ ਅੱਜ ਚੱਲੇ ਆ ਪਚਵੰਜਾ ਕਿਲੋਮੀਟਰ। ਤੜਕੇ ਚੱਲੇ ਸੀ ਸੱਤ ਵਜੇ ਤੇ ਇੱਥੇ ਸੱਤ ਕੁ ਵਜੇ ਪਹੁੰਚ ਗਏ ਸੀ ਅਸੀਂ। ਅੱਜ ਦਾ ਸ- ਜਿਹੜਾ ਅਸੀਂ ਸਫ਼ਰ ਕੱਢਿਆ ਸੀ ਆ ਪਚਵੰਜਾ ਕਿਲੋਮੀਟਰ ਕੱਢਿਆ ਸੀ, ਕਿਉਂਕਿ ਅੱਜ ਮੌਸਮ ਬਹੁਤ ਜ਼ਿਆਦਾ ਖਰਾਬ ਸੀ, ਉਹਦੇ ਕਰਕੇ ਅਸੀਂ ਅੱਜ ਇੱਥੇ ਹੀ ਰੁਕ ਗਏ ਸੀਗੇ। ਨਹੀਂ ਸਾਡੀ ਸਕੀਮ ਸੀ ਅੱਗੇ ਜਾਣ ਦੀ, ਤਾਂ ਕਰਕੇ ਇੱਥੇ ਰੁਕਣਾ ਪੈ ਗਿਆ ਕਿਉਂਕਿ ਮੌਸਮ ਖਰਾਬ ਸੀ। ਅਸੀਂ ਆਖਿਆ ਵੀ ਅੱਗੇ ਕੋਈ ਸੁਵਿਧਾ ਮਿਲੇ ਨਾ ਮਿਲੇ, ਅਸੀਂ ਕਿਹਾ ਗੁਰੂ ਘਰ ਹੀ ਰੁਕ ਜਾਂਦੇ ਹਾਂ। ਇੱਥੇ ਰੂਮ ਮਿਲ ਗਿਆ ਸੀ। ਆ ਦੇਖੋ ਸ਼ੇਰ ਜੀ ਦੋਨੇ ਲੇਟੇ ਪਏ ਆ ਮੌਜਾਂ ਨਾਲ।